ਅਸੀਂ ਸੁਤੰਤਰਤਾ ਦਿਵਸ ਦੇ ਮੌਕੇ ਤੇ ਅਸੀਂ ਇੱਥੇ ਸਾਰੇ ਰੰਧਾਵਾ ਰੋਡ ਤੋਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਹਾਂ। ਭਾਰਤੀ ਜਨਤਾ ਪਾਰਟੀ ਮੰਡਲ ਖਰੜ ਸਿਟੀ ਸਾਰਿਆਂ ਨੂੰ ਸਾਰਿਆਂ ਦਾ ਇੱਥੇ ਆਉਣ ਤੋਂ ਪਹਿਲਾਂ ਤਾਂ ਸਭ ਦਾ ਧੰਨਵਾਦ ਕਰਦੇ ਹਾਂ। ਸ੍ਰੀ ਸੁਖਵਿੰਦਰ ਸਿੰਘ ਗੋਲਡੀ ਜੀ, ਪੰਜਾਬ ਦੇ ਸਟੇਟ ਕੈਸ਼ੀਅਰ, ਸ੍ਰੀ ਨਰਿੰਦਰ ਰਾਣਾ ਜੀ, ਪੰਜਾਬ ਦੇ ਕੋ- ਕਮੇਟੀ ਦੇ ਮੈਂਬਰ, ਸ੍ਰੀ ਸ਼ਰਮਿਲਾ ਠਾਕੁਰ ਜੀ, ਪੰਜਾਬ ਸਟੇਟ 'ਚ ਮੈਂਬਰ ਹੈ, ਤੇ ਬਾਕੀ ਹੋਰ ਆਪਣੇ ਆਏ ਸ਼੍ਰੀ ਨਿਵਾਸ ਜੀ ਜੱਗੀ, ਜ਼ਿਲ੍ਹੇ ਕੇ ਜਨਰਲ ਸੈਕਟਰੀ ਹੈ ਜਗਦੀਪ ਸਿੰਘ ਜੱਗੀ ਔਜਲਾ ਜੀ। ਇਹਨਾਂ ਨੇ ਸਾਡਾ ਉਰੇ ਆ ਕੇ ਬਹੁਤ ਮਾਣ ਵਧਾਇਆ ਤੇ ਸਾਡੀ ਤਿਰੰਗਾ ਯਾਤਰਾ ਨੂੰ ਸਫਲ ਬਣਾਉਣ ਦਾ ਸਾਡਾ ਸਾਥ ਦਿੱਤਾ। ਇਸ ਪਹਿ- ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਇੱਥੇ ਆਉਣ ਤੋਂ, ਤੇ ਫਿਰ ਸੁਤੰਤਰ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਇਹ ਜਿਹੜਾ ਸੁਤੰਤਰਤਾ ਦਿਵਸ ਹੈ, ਇਹ ਇਕੱਲਾ ਝੰਡਾ ਲਹਿਰਾਉਣ ਦਾ ਦਿਵਸ ਨਹੀਂ ਹੈ। ਇਹ ਝੰਡਾ ਲਹਿਰਾਉਂਦੇ ਹਾਂ ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ, ਜਿਹੜੇ ਸ਼ਹੀਦਾਂ ਨੇ ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਆਪਣੀ ਸ਼ਹਾਦਤਾਂ ਦੇ ਕੇ ਸਾਨੂੰ ਆਜ਼ਾਦ ਭਾਰਤ ਵਿੱਚ ਸਾਹ ਲੈਣ ਜੋਗਾ ਕੀਤਾ। ਉਹਨਾਂ ਨੂੰ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਇਹ ਯਾਦ ਰੱਖੇ, ਉਹਨਾਂ ਨੂੰ ਸਮਝਾਉਣ ਵਾਸਤੇ ਅਸੀਂ ਇਹ ਝੰਡਾ ਲਹਿਰਾਉਂਦੇ ਹਾਂ, ਤਿਰੰਗਾ ਯਾਤਰਾ ਕੱਢਦੇ ਹਾਂ ਹਰ ਸਾਲ, ਤਾਂ ਕਿ ਸਾਰੇ ਇਸ ਤੇ ਅਵੇਅਰ ਹੋਵੇ। ਤੇ ਫਿਰ ਇੱਕ ਵਾਰ ਫਿਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਆਪਣੇ ਦੇਸ਼ ਵਾਸੀਆਂ ਨੂੰ, ਨਰਿੰਦਰ ਮੋਦੀ ਜੀ ਨੂੰ ਸੁਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ।